ਆਈਪੀਐਸ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਥੋੜਾ ਜਾਨ ਨਾ ਬੋਲੋ।
ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਤੋਂ ਕੇਂਦਰ ਵਿੱਚ ਬੀਜੇਪੀ ਸਰਕਾਰ ਆਈ ਹੈ ਤੇ ਵੱਖ-ਵੱਖ ਰਾਜਾਂ ਦੇ ਵਿੱਚ ਪੇ- ਜਦੋਂ ਦੀ ਬੀਜੇਪੀ ਸਰਕਾਰ ਬਣੀਆਂ ਹੋਈਆਂ, ਉਹ ਸਾਰੇ ਜਾਣਦੇ ਹਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਿਹੀਆਂ ਦੁਰਘਟਨਾ ਹੁੰਦੀਆਂ ਜਿਹਦੇ ਤੋਂ ਸਾਬਤ ਹੁੰਦਾ ਹੈ ਕਿ ਬੀਜੇਪੀ ਜਿਹੜੀ ਸਰਕਾਰ ਹੈ ਜਾਂ ਪਾਰਟੀ ਹੈ, ਇਹ ਦਲਿਤ ਵਿਰੋਧੀ ਹੈਗੀ ਹੈ। ਔਰ ਜਿਹੜਾ ਤਾਜ਼ਾ ਹੀ ਜਿਹੜਾ ਉਦਾਹਰਨ ਹੈਗਾ ਕਿ ਹਰਿਆਣਾ ਦੇ ਵਾਈ ਪੂਰਨ ਕੁਮਾਰ, ਜਿਹੜੇ ਆਈਪੀਐਸ ADGP ਪੰਜਾਬ, ADGP ਹਰਿਆਣਾ ਸਰਕਾਰ, ਉਹਨਾਂ ਨੇ ਕੁਝ ਦਿਨ ਪਹਿਲਾਂ ਖੁਦਕੁਸ਼ੀ ਕਰ ਲਈ ਔਰ ਆਪਣੀ ਖੁਦਕੁਸ਼ੀ ਦੇ ਵਿੱਚ ਉਹਨਾਂ ਨੇ ਹਰਿਆਣਾ ਸਰਕਾਰ ਦੇ ਮੁੱਖ ਸਕੱਤਰ, ਡੀਜੀਪੀ, ਐਸਪੀ ਅਤੇ ਤੇਰਾਂ ਹੋਰ ਅਫਸਰਾਂ ਦੇ ਖਿਲਾਫ ਜਿਹੜਾ ਸੁਸਾਈਡ ਨੋਟ ਲਿਖਿਆ ਹੈ, ਉਹਦੇ ਵਿੱਚ ਉਹਨਾਂ ਦਾ ਨਾਮ ਮੈਂਸ਼ਨ ਕੀਤਾ ਹੈ, ਜਿਹਦੇ ਵਿੱਚ ਹਰਿਆਣਾ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਜਿਹੜੀ ਹਰਿਆਣਾ ਸਰਕਾਰ ਵੱਲੋਂ ਜਿਹੜੀ ਐਫ ਆਈ ਦਰਜ ਕੀਤੀ ਗਈ ਆ, ਉਹ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੀਤੀ ਗਈ ਹੈਗੀ ਆ। ਔਰ ਇਹ ਕਾਨੂੰਨ ਹੈਗਾ ਕਿ ਕਿਸੇ ਦਾ ਵੀ ਜੇ ਖੁਦਕਸ਼ੀ ਨੋਟ ਦੇ ਵਿੱਚ ਜਿਹਦਾ ਨਾਮ ਹੁੰਦਾ ਤਾਂ ਉਹਤੇ ਪਰਚਾ ਨਾ ਬਾਈ ਨੇਮ ਦਰਜ ਕਰਨਾ ਹੁੰਦਾ। ਇਸ ਕਰਕੇ ਇਹ ਸਰਕਾਰ ਜਿਹੜੀ ਹੈਗੀ ਹੈ, ਬੇਸ਼ੱਕ ਦੀ ਉਹਨਾਂ ਨੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਹੈਗਾ ਏਡੀਜੀਪੀ ਸਾਹਿਬ ਨੂੰ ਯਾਨੀ ਕਿ ਇੰਨਾ ਮਜਬੂਰ ਕਰ ਦਿੱਤਾ ਕਿ ਉਹਨਾਂ ਨੂੰ ਇਹ ਕਦਮ ਚੁੱਕਣਾ ਪਿਆ ਜਿਹਦੇ ਕਿ ਬੰਦਾ ਕੋਈ ਸੋਚ ਨਹੀਂ ਸਕਦਾ। ਔਰ ਇੰਨਾ ਉਹਨਾਂ ਦਾ ਵੱਡਾ ਤਜਰਬਾ ਔਰ ਇੰਨੇ ਜਾਂ ਜਿਹੜੇ ਭਾਰਤ ਦੀ ਜਿਹੜੀ ਹਾਈ ਹਾਈਐਸਟ ਪੋਸਟ ਹੈ, ਉਹਦੇ ਉੱਪਰ ਉਹ ਪੋਸਟਡ ਸੀਗੇ। ਇਸ ਕਰਕੇ ਇਹਨਾਂ ਨੇ ਅਜਿਹੇ ਹਾਲਾਤ ਕਰ ਦਿੱਤੇ ਔਰ ਉਹ ਹਾਲਾਤਾਂ ਨੂੰ ਦੇਖਣਾ ਚਾਹੀਦਾ ਕਿ ਕਿੰਨਾ ਹਾਲਾਤਾਂ ਕਰਕੇ ਉਹ ਇਸ ਸਟੈਪ ਨੂੰ ਜਿਹੜਾ ਉਹਨਾਂ ਨੂੰ ਚੱਕਣਾ ਪਿਆ। ਔਰ ਇਸੇ ਤਰ੍ਹਾਂ ਦੇਖੀਏ ਤਾਂ ਆਪਾਂ ਭਾਰਤ ਦੇ ਮੁੱਖ ਨਿਆਂਧੀਸ਼ ਗਵਈ ਸਾਹਿਬ ਜਿਹੜੇ, ਉਹਨਾਂ ਤੇ ਕੁਝ ਦਿਨ ਪਹਿਲਾਂ ਇੱਕ ਆਰਐਸਐਸ ਦਾ ਜਿਹੜਾ ਵਕੀਲ ਹੈਗਾ, ਉਸ ਵੱਲੋਂ ਕੋਰਟ ਦੇ ਵਿੱਚ ਹੀ ਜਿਹੜਾ ਹੈਗਾ ਜੂਤਾ ਫੇਕਿਆ ਗਿਆ, ਜਿਸ ਤੋਂ ਸਾਬਤ ਹੁੰਦਾ ਹੈ ਕਿ ਜੇਕਰ ਇਹ ਪਾਰਟੀ ਜੋ ਇੰਨੇ ਲੰਬੇ ਸਾਲ ਤੋਂ ਔਰ ਆਪਣੇ ਆਪ ਨੂੰ ਕਹਿੰਦੀ ਹੈ ਕਿ ਅਸੀਂ ਸੌ ਸਾਲਾਂ ਤੋਂ ਸਾਡੀ ਜਿਹੜੀ ਪੁਰਾਣੀ ਆਰਐਸਐਸ ਹੈਗੀ ਆ ਔਰ ਪਾਰਟੀ ਵੀ ਸਾਡੀ ਹੈਗੀ ਹੈ, ਇਸ ਕਰਕੇ ਆਪਾਂ ਦੇਖੀਏ ਤਾਂ ਇਹਨਾਂ ਦੀ ਜਿਹੜੀ ਮਾਨਸਿਕਤਾ ਹੈਗੀ ਆ, ਉਹ ਜਿਹੜੀ ਹੈਗੀ ਦਲਿਤ ਵਿਰੋਧੀ ਹੈਗੀ ਆ। ਔਰ ਅੱਜ ਜਿਹੜਾ ਹੈਗਾ ਸਾਰੇ ਦੇਸ਼ ਵਿੱਚ ਸਾਰੇ ਹੀ, ਬੇਸ਼ੱਕ ਦੀ ਕੋਈ ਵੀ ਵਰਗ ਹੋਵੇ, ਬੇਸ਼ੱਕ ਦੀ ਕੋਈ ਵੀ ਜਾਤ ਹੈਗੀ ਹੈ ਔਰ ਬੇਸ਼ੱਕ ਦੀ ਕਿਸੇ ਵੀ ਧਰਮ ਨਾਲ ਸੰਬੰਧਿਤ ਰੱਖਦੇ ਹੋਣ, ਸਾਰਿਆਂ ਵੱਲੋਂ ਜਿਹੜਾ ਹੈਗਾ ਇਹਨਾਂ ਘਿਨੌਨਾ ਹਰਕਤਾਂ ਦੇ ਖਿਲਾਫ ਜਿਹੜਾ ਹੈਗਾ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਔਰ ਦੇਖੇ ਦੇਖੇ ਤਾਂ ਸਮੇਂ ਸਮੇਂ ਸਿਰ ਬੇਸ਼ੱਕ ਦੀ ਕੋਈ ਬੀਜੇਪੀ ਦਾ ਮਿਨਿਸਟਰ ਹੈਗਾ, ਬੇਸ਼ੱਕ ਦੀ ਕੋਈ ਐਮਐਲਏ ਹੈਗਾ ਔਰ ਬੇਸ਼ੱਕ ਦੀ ਕੋਈ ਆਮ ਵਰਕਰ ਹੈਗੇ ਆ, ਕਦੇ ਨਾ ਕਦੇ ਕੋਈ ਅਜਿਹੀ ਘਟਨਾ ਹੁੰਦੀ ਹੈ, ਬੇਸ਼ੱਕ ਦੀ ਉਹ ਐਸਸੀ ਵਰਗ ਦੇ ਖਿਲਾਫ ਹੁੰਦੀ ਆ, ਬੇਸ਼ੱਕ ਦੀ ਉਹ ਲੇਡੀਜ਼ ਦੇ ਖਿਲਾਫ ਹੁੰਦੀ ਆ, ਫੀਮੇਲਸ ਦੇ ਅਗੇਂਸਟ ਹੁੰਦੇ ਆ, ਬੇਸ਼ੱਕ ਦੇ ਰੇਪ ਕੇਸਿਸ ਹੁੰਦੇ ਆ, ਬੇਸ਼ੱਕ ਦੀ ਜਿਹੜੇ ਹੈਗੇ ਆ ਠੱਗਾ ਠੋਰੀ ਦੇ ਕੇਸਿਸ ਹੈਗੇ ਨੇ, ਉਹ ਅਜਿਹੇ ਕਰਦੇ ਰਹਿੰਦੇ ਨੇ। ਇਸ ਕਰਕੇ ਅੱਜ ਜਿਹੜਾ ਹੈਗਾ ਜਿੱਥੇ ਫਗਵਾੜਾ ਕਾਂਗਰਸ ਵੱਲੋਂ ਅੱਜ ਜਿਹੜਾ ਹੈਗਾ ਇਹ ਜਿੱਥੇ ਕੈਂਡਲ ਦਿਖਾ ਕੇ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਉਸ ਦੇ ਨਾਲ ਹੀ ਸਾਰੇ ਦੇਸ਼ ਵਿੱਚ ਜਿਹੜਾ ਹੈਗਾ ਸਾਰੀਆਂ ਵੱਖ-ਵੱਖ ਪਾਰਟੀਆਂ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਇਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਤਾਂ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਤੇ ਸਾਰੇ ਹੀ ਸਾਡੇ ਦੇਸ਼ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਲੱਗਣਾ ਚਾਹੀਦਾ ਔਰ ਇਹ ਜੋ ਬੀਜੇਪੀ ਦੀ ਸਰਕਾਰ ਹੈ ਔਰ ਆਰਐਸਐਸ ਦਾ ਜੋ ਆਪਾਂ ਸਾਰੇ ਜਾਣਦੇ ਹੈਗੇ ਕਿ ਇਹ ਜੋ ਇਹਨਾਂ ਦਾ ਜਾਲੀ ਮੁਕਤਾ ਹੈਗਾ, ਉਹਨੂੰ ਪਰਦਾਫਾਸ਼ ਦਾ ਕਰਨਾ ਚਾਹੀਦਾ। ਆਪਾਂ ਸਾਰੇ ਜਾਣਦੇ ਜਦੋਂ ਸਾਡੇ ਦੇਸ਼ ਦੀ ਆਜ਼ਾਦੀ ਪ੍ਰਾਪਤ ਕੀਤੀ ਸੀ ਤਾਂ ਜਿਹੜੀ ਆਰਐਸਐਸ ਸੀਗੀ, ਇਹਨਾਂ ਨੇ ਜਿਹੜਾ ਹੈਗਾ ਅੰਗਰੇਜ਼ਾਂ ਦੇ ਪਿੱਠੂ ਬਣ ਕੇ ਜਿਹੜਾ ਹੈਗਾ ਉਦੋਂ ਦੀ ਸਰਕਾਰ ਦਾ ਇਹ ਪੱਖ ਪੂਰਦੇ ਰਹੇ ਨੇ। ਇਸ ਕਰਕੇ ਅੱਜ ਅਸੀਂ ਸਾਰੇ ਔਰ ਬੇਸ਼ੱਕ ਦੀ ਅੱਜ ਅਸੀਂ ਇਹ ਕੈਂਡਲ ਰਾਹੀਂ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਪਰ ਸਾਨੂੰ ਜਿਹੜਾ ਬੇਸ਼ੱਕ ਦੀ ਆਪਣੇ ਘਰਾਂ ਵਿੱਚ, ਬੇਸ਼ੱਕ ਦੇ ਆਪਣੇ ਮੁਹੱਲਿਆਂ ਵਿੱਚ ਔਰ ਬੇਸ਼ੱਕ ਜਿੱਥੇ ਮਿਲੇ ਹੈਗੇ, ਇਸ ਦੇ ਪ੍ਰਤੀ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਜੋ ਸਾਰਾ ਦੇਸ਼ ਵਿਆਪੀ ਅੰਦੋਲਨ ਜਿਹੜਾ ਹੈਗਾ ਬੀਜੇਪੀ ਸਰਕਾਰ ਦੇ ਵਿਰੁੱਧ ਕੀਤਾ ਜਾਵੇ।
ਸਰ, ਤੁਹਾਨੂੰ ਕੀ ਲੱਗਦਾ ਇਹ ਜਿਹੜੀਆਂ ਜਾਲੀ ਵੋਟਾਂ ਪੈ ਰਹੀਆਂ, ਇਹ ਰੁਕ ਜਾਣਗੀਆਂ?
ਜਾਲੀ ਵੋਟਾਂ ਆਪਾਂ ਸਾਰੇ ਜਾਣਦੇ ਕਿ ਇਹ ਤਾਂ ਜਾਲੀ ਵੋਟਾਂ ਤੋਂ ਅਲੱਗ ਗੱਲ ਹੈ ਕਿ ਜਾਲੀ ਵੋਟਾਂ ਤਾਂ ਜਿਹੜੇ ਪਾਰਟੀ ਜਿਹੜੀ ਹੈਗੀ ਆ ਉਹ ਕਰ ਹੀ ਰਹੀ ਹੈ। ਪਿਛਲੇ ਜੇਕਰ ਲਾਈਏ ਤਾਂ ਆਪਾਂ ਮੇਰੇ ਖਿਆਲ ਪਿਛਲੇ ਕਿੰਨੇ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਧੱਕੇ ਦੇ ਨਾਲ ਜਿਹੜੀ ਹੈਗੀ ਆ ਬੇਸ਼ੱਕ ਦੀ ਵੋਟਾਂ ਕੱਟ ਕੇ ਔਰ ਬੇਸ਼ੱਕ ਦੀ ਗਲਤ ਹਥਕੰਡੇ ਅਪਣਾ ਕੇ ਜਿਹੜੇ ਹੈਗੇ ਆ ਔਰ ਬੇਸ਼ੱਕ ਦੀ ਜਿਹੜਾ ਹੈਗਾ ਪੈਸੇ ਦਾ ਲੋਭ ਦੇ ਕੇ ਜਿਹੜਾ ਹੈਗਾ ਉਹ ਹਰ ਸਮੇਂ ਜਿਹੜਾ ਹੈਗਾ ਬੀਜੇਪੀ ਜਿਹੜੀ ਹੈਗੀ ਆ ਹਥਕੰਡੇ ਅਪਣਾਉਂਦੀ ਹੈ, ਤਾਂ ਜੋ ਬੇਸ਼ੱਕ ਦੀ ਆਪਾਂ ਦੇਖੀਏ ਤਾਂ ਸਟੇਟਾਂ ਦੇ ਵਿੱਚ ਜਿਹੜਾ ਹੈਗਾ ਉਹ ਇਹਨਾਂ ਦੇ ਖਿਲਾਫ ਜਾਣੀ ਬਹੁਤ ਵੱਡਾ ਵਿਰੋਧ ਹੁੰਦਾ ਹੈਗਾ, ਪਰ ਅਲਟੀਮੇਟਲੀ ਇਹ ਗਲਤ ਹਥਕੰਡੇ ਅਪਣਾ ਕੇ ਜਿਹੜਾ ਹੈਗਾ ਉੱਥੇ ਸਰਕਾਰ ਬਣਾਉਂਦੇ ਹੈਗੇ ਨੇ।
ਸਰ, ਇੱਕ ਛੋਟਾ ਸਵਾਲ ਹੈ, ਇਹਨਾਂ ਦੀ ਜਿਹੜੀ ਸੋਚ ਹੈ ਪੰਜਾਬ ਬਾਰੇ, ਉਹ ਕਿਸ ਤਰ੍ਹਾਂ ਦੀ ਹੈ?
ਸਾਰੇ ਆਪਾਂ ਜਾਣਦੇ ਹਾਂ ਉਹਨਾਂ ਦੀ ਇਕੱਲੀ ਪੰਜਾਬ ਪ੍ਰਤੀ ਨਹੀਂ, ਉਹਨਾਂ ਦੇ ਸਾਰੇ ਦੇਸ਼ ਪ੍ਰਤੀ ਹੈਗੇ। ਬੇਸ਼ੱਕ ਦੀ ਕੋਈ ਵੀ ਰਾਜ ਹੈਗਾ, ਬੇਸ਼ੱਕ ਦੀ ਕੋਈ ਧਰਮ ਹੈਗਾ, ਬੇਸ਼ੱਕ ਦੀ ਕੋਈ ਵੀ ਜਾਤ ਹੈਗੀ ਆ ਔਰ ਬੇਸ਼ੱਕ ਦੀ ਕੋਈ ਵੀ ਜਿਹੜਾ ਵਰਗ ਹੈਗਾ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਇਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਆਪਦੇ ਫਾਇਦੇ ਵਾਸਤੇ ਯੂਜ਼ ਕਰਦੇ ਹੈਗੇ ਨੇ। ਔਰ ਹਰ ਵਕਤ ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਦੇਸ਼ ਨੂੰ, ਮੇਰਾ ਤਾਂ ਖਿਆਲ ਲੱਗਦਾ ਕਿ ਜਿਸ ਹਿਸਾਬ ਨਾਲ ਹਾਲਾਤ ਚੱਲਦੇ ਨੇ ਔਰ ਦੇਸ਼ ਵਿੱਚ ਜਿਹੜਾ ਹੈਗਾ ਬਹੁਤ ਵੱਡੀ ਖਤਰੇ ਦਾ ਸਾਹਮਣਾ ਕਰਨਾ ਪੈਣਾ, ਬੇਸ਼ੱਕ ਦੀ ਉਹ ਅੰਦਰੂਨੀ ਖਤਰਾ ਹੋਵੇ, ਬੇਸ਼ੱਕ ਦੀ ਉਹ ਬਾਹਰਲਾ ਖਤਰਾ ਹੋਵੇ। ਔਰ ਆਪਾਂ ਸਾਰੇ ਜਾਣਦੇ ਹੈਗੇ ਕਿ ਅਜਿਹੇ ਹਾਲਾਤ ਬਣ ਰਹੇ ਨੇ ਕਿ ਅੱਜ ਜਿਹੜਾ ਹੈਗਾ ਸਾਰੇ ਦੇਸ਼ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਇਹਨਾਂ ਦੇ ਵਿੱਚ ਲੋਕ ਲਾਮਬੰਦ ਹੋ ਰਹੇ ਨੇ। ਔਰ ਜਿਸ ਹਿਸਾਬ ਨਾਲ ਚੱਲ ਰਿਹਾ ਹੈਗਾ, ਮੈਨੂੰ ਲੱਗਦਾ ਆਉਣ ਵਾਲੇ ਸਮੇਂ ਵਿੱਚ ਸਾਡੇ ਦੇਸ਼ ਵਿੱਚ ਜਿਹੜਾ ਕੋਈ ਅਜਿਹੇ ਹਾਲਾਤ ਪੈਦਾ ਹੋ ਜਾਣਗੇ ਕਿ ਸਾਡੇ ਇਹਨਾਂ ਸਰਕਾਰਾਂ ਨੂੰ ਜਿਹੜੀ ਜਿਹੜੀ ਝੂਠ ਦੇ ਸਹਾਰੇ ਜਿਹੜੇ ਚੱਲ ਕੇ ਗਲਤ ਢੰਗ ਅਪਣਾ ਕੇ ਜਿਹੜਾ ਹੈਗਾ ਸਰਕਾਰਾਂ ਬਣਾ ਰਹੀਆਂ, ਇਹਨਾਂ ਨੂੰ ਇੱਕ ਦਿਨ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਣਾ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਬੀਜੇਪੀ ਸਰਕਾਰ ਮੁਰਦਾਬਾਦ, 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 ਬੀਜੇਪੀ ਸਰਕਾਰ ਮੁਰਦਾਬਾਦ।
ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ।
ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਕਾਤਲਾਂ ਨੂੰ ਗ੍ਰਿਫਤਾਰ ਕਰੋ, ਕਾਤਲਾਂ ਨੂੰ ਗ੍ਰਿਫਤਾਰ ਕਰੋ, ਕਾਤਲਾਂ ਨੂੰ ਗ੍ਰਿਫਤਾਰ ਕਰੋ। ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ।
ਦਲਿਤ ਵਿਰੋਧੀ ਸਰਕਾਰ ਮੁਰਦਾਬਾਦ, ਦਲਿਤ ਵਿਰੋਧੀ ਸਰਕਾਰ ਮੁਰਦਾਬਾਦ।
ਆਈਪੀਐਸ ਹੱਤਿਆਰੋਂ ਕੋ, ਆਈਪੀਐਸ ਹੱਤਿਆਰੋਂ I P S के हत्यारों को, I P S के अधिकार हत्यारों को।
ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। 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 ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਅਤਿਆਚਾਰੀ ਸਰਕਾਰ ਮੁਰਦਾਬਾਦ, ਅਤਿਆਚਾਰੀ ਸਰਕਾਰ ਮੁਰਦਾਬਾਦ, ਅਤਿਆਚਾਰੀ ਸਰਕਾਰ ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ, ਅਤਿਆਚਾਰੀ ਸਰਕਾਰ ਮੁਰਦਾਬਾਦ, ਅਤਿਆਚਾਰੀ ਸਰਕਾਰ ਮੁਰਦਾਬਾਦ। ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਜਿੱਦਾਂ ਤੁਸੀਂ ਸਭ ਜਾਣਦੇ ਹੋ, ਪਿਛਲੇ ਦਿਨੀ ਹਰਿਆਣਾ ਦੇ ਆਈਪੀਐਸ ਆਈਪੀਐਸ ਅਫਸਰ ਨੇ ਸੁਸਾਈਡ ਕਰ ਲਿਆ ਸੀ। ਇਹ ਉਸ ਰੋਸ ਦੇ ਵਜੋਂ ਅੱਜ ਪੂਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਇਹ ਪੂਰੇ ਪੰਜਾਬ ਦੇ ਵਿੱਚ ਅੱਜ ਕੈਂਡਲ ਮਾਰਚ ਕੱਢੀ ਜਾ ਰਹੀ ਆ। ਜਿਹੜੇ ਉਸ ਦੋਸ਼ੀ ਆ, ਉਸ ਕੇਸ ਦੇ ਵਿੱਚ ਅਪਰਾਧੀ ਆ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਜਿਹੜੀ ਕੇਂਦਰ ਸਰਕਾਰ ਆ ਜਾਂ ਬੀਜੇਪੀ ਸਰਕਾਰ ਆ, ਇਹ ਦਲਿਤ ਵਿਰੋਧ ਸਰਕਾਰ ਆ। ਜੇ ਇੱਕ ਐਡਾ ਵੱਡਾ ਆਈਪੀਐਸ ਅਫਸਰ ਦੇ ਨਾਲ ਐਡੀ ਵੱਡੀ ਦੁਰਘਟਨਾ ਵਾਪਰ ਸਕਦੀ ਹੈ ਤੇ ਆਮ ਜਨਤਾ ਦਾ ਦੇਖੋ ਕੀ ਹਾਲ ਹੋ ਸਕਦਾ। ਤੇ ਅਸੀਂ ਸਰਕਾਰ ਦੇ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੀ ਬਣਦੀ ਜਿਹੜੀ ਸਜ਼ਾ ਹੈਗੀ ਦਿੱਤੀ ਜਾਵੇ ਤੇ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ।
ਆਈਪੀਐਸ ਅਫਸਰ ਦਾ ਨੇ ਖੁਦਕੁਸ਼ੀ ਕੀਤੀ ਆ, ਕਿਉਂਕਿ ਇਹ ਕਿਉਂ ਹੁੰਦਾ ਇਦਾਂ? ਇਹ ਬੀਜੇਪੀ ਸਰਕਾਰ ਵੇਲੇ ਕਿਉਂ ਹੁੰਦਾ ਵਾ?
ਇਹਦਾ ਸਰ ਕਾਰਨ ਕੀ ਆ?
ਇਸ ਦਾ ਕਾਰਨ ਆ ਬੀਜੇਪੀ ਪ੍ਰੈਸ਼ਰ ਪਾਉਂਦੀ ਹੈ ਸਰ- ਅ, ਅਫਸਰਾਂ ਦੇ ਉੱਤੇ। ਜਿਹੜਾ ਅੱਜ ਦੀ ਡੇਟ 'ਚ ਅਫਸਰ ਨੇ ਸੁਸਾਈਡ ਕੀਤਾ ਵਾ, ਆਮ ਪਬਲਿਕ ਦਾ ਕੀ ਹਾਲ ਹੋਊਗਾ? ਜਿਹੜੇ ਆਮ ਪਬਲਿਕ ਆ, ਉਹਨਾਂ ਦਾ ਕੀ ਹਾਲ ਹੋਊਗਾ? ਇਹ ਕੁਐਸਚਨ ਪੁੱਛਣ ਵਾਲਾ ਲੋਕਾਂ ਨੂੰ, ਕਿਉਂਕਿ ਅਸੀਂ ਭਾਰਤ, ਆਜ਼ਾਦ ਭਾਰਤ ਵਿੱਚ ਰਹਿੰਦੇ ਆ। ਆਜ਼ਾਦ ਭਾਰਤ ਦੇ ਵਿੱਚ ਕਿਸੇ ਆਈਪੀਐਸ ਅਫਸਰ ਜਿਹੜਾ ਬਹੁਤ ਹੀ ਪੜ੍ਹਿਆ ਲਿਖਿਆ ਹੁੰਦਾ, ਉਹ ਆਪਣੇ ਆਪ ਨੂੰ ਖੁਦਕੁਸ਼ੀ ਕਰ ਰਿਹਾ ਤੇ ਸੋਚਣ ਤੇ ਮਜਬੂਰ ਹੋਣਾ ਪਊ ਆਮ ਪਬਲਿਕ ਨੂੰ ਵੀ ਇਹ ਕਿਉਂ ਹੋ ਰਿਹਾ ਵਾ। ਇਹੋ ਜਿਹਾ ਜਿਹੜਾ ਕਾਰਨਾਮਾ ਕਰ ਰਹੀ ਆ ਸਰ ਭਾਰਤ ਸ- ਜਿਹੜੀ ਸਰਕਾਰ ਆ, ਹਰਿਆਣਾ ਦੇ ਵਿੱਚ ਸਰਕਾਰ ਆ, ਬੀਜੇਪੀ ਸਰਕਾਰ ਆ, ਇਹ ਕਦੋਂ ਨੱਥ ਪਊ ਇਹ ਚੀਜ਼? ਅਸੀਂ ਉਹਨਾਂ ਤੋਂ ਮੰਗ ਕਰਦੇ ਆ, ਸਰਕਾਰ ਤੋਂ ਮੰਗ ਕਰਦੇ। ਸਰਕਾਰ ਦੇ ਸਿਸਟਮ 'ਚ ਤਾਂ ਕੁਝ ਨਹੀਂ ਹੈਗਾ ਇਦਾਂ ਦਾ, ਪਰ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ, ਸਾਡੇ ਰਾਜਾ ਅਮਰਿੰਦਰ ਸਿੰਘ ਨੇ, ਜਿਹੜੇ ਵੜਿੰਗ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਕੈਂਡਲ ਮਾਰਚ ਕੱਢਣਾ। ਅਸੀਂ ਉਹ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਆ ਵੀ ਇਹ ਉਸ ਆਈਪੀਐਸ ਅਫਸਰ ਨੂੰ, ਉਹਦੇ ਪਰਿਵਾਰ ਨੂੰ ਪੂਰਾ ਹੱਕ ਮਿਲੇ ਔਰ ਉਹ ਜਿਹੜੇ ਕਾਤਲਾਂ ਦੇ ਨਾਲ ਕਰਕੇ ਉਹ ਉਹਨੇ ਖੁਦਕੁਸ਼ੀ ਕੀਤੀ ਆ, ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾਵੇ, ਜਿੰਨਾ ਕਿ ਆਉਣ ਵਾਲੇ ਟਾਈਮ 'ਚ ਕਦੀ ਵੀ ਇਹੋ ਜਿਹਾ ਕੋਈ ਵੀ ਹਰਕਤ ਨਾ ਹੋਵੇ।
ਸਰ, ਅੱਗੇ ਵੀ ਕਈ ਨਾ ਇਦਾਂ ਦੀਆਂ ਗੱਲਾਂ ਹੋਈਆਂ ਵੀ ਜਿਹੜੀਆਂ ਕਿ ਬਲਾਤਕਾਰ ਹੋਏ ਆ, ਬੜਾ ਕੁਝ ਹੋਇਆ ਇਹ ਸਰਕਾਰ ਦੇ ਹੁੰਦੇ ਸੁੰਦੇ, ਪਰ ਉਹਨਾਂ ਨੂੰ ਇਨਸਾਫ ਦੀ ਜਿਹੜੀ ਕਿਰਨ ਉਹ ਨਜ਼ਰ ਨਹੀਂ ਆਈ।
ਇਹੋ ਤਾਂ ਅਸੀਂ ਸਵਾਲ ਪੁੱਛਦੇ ਪਏ ਆ, ਕਿਉਂਕਿ ਪ੍ਰੈਸ ਜਿਹੜੀ ਹੁੰਦੀ ਆ ਉਹ ਚੌਥਾ ਮੀਡੀਆ ਵਾ, ਉਹ ਚੌਥਾ ਸਤੰਭ ਆ। ਪ੍ਰੈਸ ਦੇ ਵਿੱਚ ਜਦੋਂ ਚੀਜ਼ ਜਾਂਦੀ ਆ ਤੇ ਉਹ ਲੋਕਾਂ ਦੇ ਵਿੱਚ ਉਜਾਗਰ ਹੁੰਦੀ ਆ, ਲੋਕਾਂ ਨੂੰ ਪਤਾ ਲੱਗਦਾ ਵੀ ਕਿਹੜੀ ਸਰਕਾਰ ਵੇਲੇ ਇਹੋ ਜਿਹੇ ਕਾਰਨਾਮੇ ਹੁੰਦੇ ਪਏ ਆ, ਕਿਹੜੀ ਸਰਕਾਰ ਵੇਲੇ ਲੋਕਾਂ ਨੂੰ ਇਨਸਾਫ ਮਿਲਦਾ ਸੀ। ਹੁਣ ਲੋਕਾਂ ਨੇ ਬਦਲਾਵ ਚਾਹਣਾ ਵਾ ਔਰ ਜਿਹੜਾ ਇਹ ਆਈਪੀਐਸ ਅਫਸਰ ਨੇ ਸੁਸਾਈਡ ਕੀਤਾ ਵਾ, ਉਹਨੂੰ ਇਨਸਾਫ ਮਿਲਣਾ ਚਾਹੀਦਾ, ਉਹਦੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਦੇ ਪਰਿਵਾਰ ਨੂੰ ਇਨਸਾਫ ਮਿਲਣਾ। ਅਸੀਂ ਇਹੋ ਜੇ ਜਲਦ ਤੋਂ ਜਲਦ ਇਨਸਾਫ ਨਹੀਂ ਮਿਲਾ, ਇਹੋ ਜਿਹੇ ਪ੍ਰਦਰਸ਼ਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਔਰ ਸਾਡੇ ਜਿਹੜੇ ਹਲਕੇ ਦੇ ਐਮਐਲਏ ਆ ਸਰਦਾਰ ਬਲਜਿੰਦਰ ਸਿੰਘ ਧਾਰੀਵਾਲ ਜੀ, ਜ਼ਿਲ੍ਹਾ ਪ੍ਰਧਾਨ ਆ ਸਾਡੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਇਹੋ ਜਿਹੇ ਕੈਂਡਲ ਮਾਰਚ, ਰੋਸ ਪ੍ਰਦਰਸ਼ਨ ਕਰਦੇ ਰਵਾਂਗੇ ਜਿੰਨੇ ਤੱਕ ਇਨਸਾਫ ਨਹੀਂ ਮਿਲਦਾ।
ਸਰ, ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ ਆਪਾਂ ਮਤਲਬ ਰੋਸ ਪ੍ਰਦਰਸ਼ਨ ਕਰਾਂਗੇ ਤੇ ਸਰਕਾਰ ਬਦਲ ਜਾਊਗੀ?
ਬਿਲਕੁਲ ਜੀ, ਦੇਖੋ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਗਾਂਧੀ ਜੀ ਨੇ, ਮਹਾਤਮਾ ਗਾਂਧੀ ਜੀ ਨੇ ਰੋਸ ਪ੍ਰਦਰਸ਼ਨ ਹੀ ਕੀਤੇ ਸੀਗੇ ਬ੍ਰਿਟਿਸ਼ ਬ੍ਰਿਟਿਸ਼ ਦੇ ਮੂਹਰੇ, ਤੇ ਉੱਨੀ ਸੌ ਸੰਤਾਲੀ ਵਿੱਚ ਸਾਨੂੰ ਆਜ਼ਾਦੀ ਮਿਲ ਗਈ ਸੀ। ਤੇ ਅਸੀਂ ਕਰਾਂਗੇ ਤਾਂ ਹੀ ਇਹਨਾਂ ਨੂੰ ਇਨਸਾਫ ਮਿਲੇਗਾ।
ਲੋਕਾਂ ਦੀਆਂ ਭਾਵਨਾ ਜਿਹੜੀਆਂ
ਹਾਂ, ਉਹ ਲੋਕਾਂ ਦੀ ਭਾਵਨਾ ਨੂੰ ਠੇਸ ਪਹੁੰਚਾ ਰਹੀ ਹੈ ਸਰਕਾਰ, ਉਹਨੂੰ ਉਹਨੂੰ ਸਹੀ ਕਰਨ ਲਈ ਇਹ ਉਹਨਾਂ ਨੂੰ, ਉਹਨਾਂ ਦੇ ਕਾਤਲਾਂ ਨੂੰ ਫੜਨਾ ਜ਼ਰੂਰੀ। ਜੈ ਹਿੰਦ।
ਮੈਂ ਦੱਸਣਾ ਚਾਹੁੰਦਾ, ਮੈਂ ਤੁਲਸੀ ਰਾਮ ਖੋਸਲਾ, ਜਨਰਲ ਸੈਕਟਰੀ ਕਪੂਰਥਲਾ ਕਾਂਗਰਸ ਪਾਰਟੀ ਵੱਲੋਂ, ਔਰ ਅੱਜ ਜੋ ਅਸੀਂ ਕੈਂਡਲ ਮਾਰਚ ਕੱਢਿਆ ਮਾਨਯੋਗ ਐਮਐਲਏ ਧਾਲੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ, ਜੋ ਕਿ ਪਿਛਲੇ ਦਿਨੀ ਪਵਨ ਕੁਮਾਰ ਆਈਪੀਐਸ ਨੇ ਖੁਦਕਸ਼ੀ ਕੀਤੀ ਆ, ਉਹ ਇੱਕ ਸਾਬਤ ਕਰਦੀ ਆ ਕਿ ਮਨੂਵਾਦੀ ਸੋਚ ਜਿਹੜੀ ਆ ਦਲਿਤ ਵਿਰੋਧੀ ਆ ਔਰ ਬੀਜੇਪੀ ਸਰਕਾਰ ਦਾ ਜਿਹੜਾ ਵਤੀਰਾ ਆ ਉਹ ਹਮੇਸ਼ਾ ਦਲਿਤ ਵਿਰੋਧੀ ਰਿਹਾ। ਜਿਵੇਂ ਕਿ ਯੂਪੀ ਦੇ ਵਿੱਚ ਸ੍ਰੀ ਓਮ ਹਰੀਓਮ ਵਾਲਮੀਕੀ ਦਾ ਕਤਲ ਹੋਇਆ ਔਰ ਉਸ ਤੋਂ ਵੱਡਾ ਜਿਹੜਾ ਕਿ ਜਿਹੜਾ ਸਰਵਉੱਚ ਨਿਆਂਪਾਲਕ ਮੰਦਰ ਸੁਪਰੀਮ ਕੋਰਟ ਦੇ chief justice mister B R Gavai ਤੇ ਜੋ ਬੇਇੱਜ਼ਤ ਕੀਤਾ ਗਿਆ, ਉਹ ਇੱਕ ਇੱਕ ਸੌ ਭਾਰਤ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਘਾਣ ਹੋਇਆ ਔਰ ਸ਼ਰਮਸ਼ਾਰ ਹੋਏ ਔਰ ਦੁਨੀਆ ਦੇ ਅੰਦਰ ਪੂਰਾ ਭਾਰਤ ਦੇਸ਼ ਘਾਣ ਸ਼ਰਮਸ਼ਾਰ ਹੋਇਆ। ਔਰ ਅਸੀਂ ਇਹ ਮੰਗ ਕਰਦੇ ਹਾਂ ਮਾਨਯੋਗ ਰਾਸ਼ਟਰਪਤੀ ਜੀ ਕੋਲੋਂ ਵੀ ਸਰਕਾਰਾਂ ਨੂੰ, ਤਿੰਨਾਂ ਹੀ ਸਰਕਾਰਾਂ ਨੂੰ ਤਲਬ ਕੀਤਾ ਜਾਵੇ, ਹਰਿਆਣਾ, ਯੂਪੀ ਔਰ ਸੈਂਟਰ ਗਵਰਨਮੈਂਟ ਨੂੰ ਤਲਬ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਔਰ ਜਲਦੀ ਤੋਂ ਜਲਦੀ ਪਵਨ ਕੁਮਾਰ ਦੇ ਕਾਤਲਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹਦੇ ਨਾਲ
ਸਰ, ਜਿਹੜੇ ਛੋਟੇ ਜਿਹੇ ਬੱਚੇ ਅੱਜ ਕੱਲ੍ਹ ਉਹਨਾਂ ਨਾਲ ਕੁਕਰਮ ਬਹੁਤ ਜ਼ਿਆਦਾ ਹੋ ਰਿਹਾ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ
ਸਰਕਾਰ ਤਾਂ ਉਹ ਇੱਕੋ ਹੀ ਹੈ ਨਾ ਸੈਂਟਰ 'ਚ ਬੈਠੀ।
ਔਰ ਇਹ ਜਿਹੜੀ ਨਾ ਬਹੁਤ ਵੱਡਾ ਘਾਣ ਹੋ ਰਿਹਾ ਔਰ ਇਹਦੀ ਸ਼ਰਾਰਤ ਜਿਹੜੀ ਹੈ ਇਹ ਸਾਰੀ ਦੀ ਸਾਰੀ ਸੈਂਟਰ ਗਵਰਨਮੈਂਟ ਦੀ ਸ਼ਰਾਰਤ ਹੈ ਔਰ ਉਹਨਾਂ ਉਹਨਾਂ ਦੇ ਸ਼ਰਾਰਤੀ ਅਨਸਰ ਆ। ਜੇਕਰ ਦੇਖਿਆ ਜਾਵੇ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਚ ਕਤਲ ਕਾਤਲ ਹੋਇਆ ਔਰ ਉਸ ਕਾਤਲ ਦਾ ਪਿਛਲਾ ਰਿਕਾਰਡ ਦੇਖਿਆ ਜਾਵੇ ਤਾਂ ਉਹ ਪਿੱਛੇ ਵੀ ਕਾਤਲ ਬਹੁਤ ਵੱਡਾ ਕਾਤਲ ਆ। ਇਸ ਕਰਕੇ ਸਰਕਾਰ ਦੀਆਂ ਇਹ ਘਿਨਾਉਣੀਆਂ ਹਰਕਤਾਂ ਆ, ਕਿਉਂਕਿ ਪੰਜਾਬ ਦੇ ਅੰਦਰ ਜੇ ਦੇਖ ਲਈਏ ਤਾਂ ਪ੍ਰਵਾਸੀ ਆਏ ਹੋਏ ਨੇ, ਪ੍ਰਵਾਸੀਆਂ ਦੀ ਆਈਡੀ ਕਿਤੇ ਵੀ ਕੋਈ ਵੀ ਨਿਸ਼ਾਨ ਨਹੀਂ ਆ ਔਰ ਨਾ ਹੀ ਸਰਕਾਰ ਨੇ ਅੱਜ ਤੱਕ ਕੋਈ ਕੋਈ ਡਿਸਕ ਲਾਇਆ ਵੀ ਇਹਨਾਂ ਦੀ ਆਈਡੀ ਨੂੰ ਚੈੱਕ ਕੀਤਾ ਜਾਵੇ। ਇਹਦਾ ਮਤਲਬ ਹੈ ਕਿ ਸੈਂਟਰ ਗਵਰਨਮੈਂਟ ਦੀ ਜਾਣਬੁੱਝ ਕੇ ਪੰਜਾਬ ਦੇ ਅੰਦਰ ਹੋਰ ਸਟੇਟਾਂ ਦੇ ਅੰਦਰ ਘਾਣ ਕਰਨ ਦੀ ਸਾਜ਼ਿਸ਼ ਆ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਫੋਟੋ ਹੈ ਜੀ।